ਬੜਾ ਇੰਪੋਰਟੈਂਟ ਇਸ਼ੂ ਹੈ ਜਿਸ ਇਸ਼ੂ ਨੇ ਜਿਹੜੇ ਲੋਕ ਆਪ ਦੇ ਆਪ ਨੂੰ ਪੰਥਕ ਕਹਿੰਦੇ ਆ ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਆ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ ਸਾਡੇ ਵਪਾਰਕ ਹਿੱਤ ਕੋਈ ਨਹੀਂ ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਹੈ ਅੱਜ ਉਹਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ ਪੰਥ ਦੀ ਨੁਮੈਂਦਾ ਜੱਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਮੈਂ ਉਹਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਅਸਲੀ ਚਿਹਰਾ ਡਾਕੂਮੈਂਟਸ ਨਾਲ ਤੱਥਾਂ ਨਾਲ ਹਰ ਚੀਜ਼ ਤੁਹਾਡੇ ਸਾਹਮਣੇ ਐਨ ਚਿੱਟੇ ਦੇਣ ਵਾਂਗੂ ਸਾਫ਼ ਕਰਕੇ ਰੱਖ ਦੂੰਗਾ ਮੇਰੀ ਮੁਰਾਦ ਮੰਪਰੀ ਤੇ ਆਲੀ ਦੀ ਮੈਂ ਅੱਜ ਗੱਲ ਕਰਨੀ ਚਾਹਣਾ ਬੜੇ ਲੰਬੇ ਸਮੇਂ ਤੋਂ ਲੱਗੇ ਐ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ ਤੇ ਸਾਰੇ ਜਾਣਦੇ ਐ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਢਾਲ ਔਣ ਨੂੰ ਕਿਹਨੂੰ ਫਿਰਦਾ ਅਕਾਲੀ ਦਲ ਨੂੰ ਨੁਕਸਾਨ ਕਿਹਦਾ ਕਰਨਾ ਚਾਹੁੰਦਾ ਅਕਾਲੀ ਦਲ ਦਾ ਕਿਉਂ ਕਰਨਾ ਚਾਹੁੰਦਾ ਕਾਰਨ ਕੀ ਹੈ ਇਹਦੇ ਚ ਕੀ ਇਹਨਾਂ ਦੇ ਜਿਹੜੇ ਵਪਾਰਕ ਹਿੱਤ ਐ ਉਨੇ ਮਜਬੂਰ ਕਰਤਾ ਸਰਕਾਰਾਂ ਦੇ ਸਾਹਮਣੇ ਗੋਡੇ ਟੇਕਣ ਵਾਸਤੇ ਇਹਨਾਂ ਨੂੰ ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਹੈ ਧਾਂਦਲੀਆਂ ਦੀ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੀ ਹੈ ਤੁਹਾਨੂੰ ਸਭ ਨੂੰ ਯਾਦ ਹੋਊਗਾ ਿਲੋ ਦੇ ਆਣੇ ਦੀ ਪਾਈਲ ਇਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਇਹ ਆਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਹੈ ਆ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਤੁਹਾਡੇ ਰਾਂ ਹੀ ਸਾਰਿਆਂ ਨੂੰ ਤਾਂ ਕਿ ਜੇ ਕੋਈ ਰਹਿ ਗਿਆ ਹੋਵੇ ਤਾਂ ਉਹਨੂੰ ਯਾਦ ਆ ਜਾਂਦੀ ਹੈ ਗੱਲ ਇਹ ਆਲੀ ਦਾ ਕੀ ਕੰਮ ਹੈ ਅੱਡਾ ਚਿੱਠਾ ਪਿਆ ਸਾਡੇ ਕੋਲ ਹੁਣ ਜਿਹੜੇ ਆਲੀ ਦੀਆਂ ਪਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਾਰ ਉਧਰ ਰੌਲਾ ਪਾਉਣਗੇ ਵੀ ਸਾਡਾ ਕੰਮ ਰੱਖੂਗਾ ਯਾਰ ਹੁਣ ਤੁਸੀਂ ਦੇਖੋ ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ ਦੀ ਸਟਾਈਲ ਆਫ ਪੋਲਿਟਿਕਸ ਕੀ ਹੈ ਕਿ ਚਿੱਠਾ ਇਕੱਠਾ ਕਰ ਲੋ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ ਫਿਰ ਚਾਹੇ ਉਹ ਜਿਵੇਂ ਇਹ ਆਲੀ ਅਰਗੇ ਹੈ ਲੈਂਡ ਬੈਂਕ ਦੀ ਗੱਲ ਹੋਵੇ ਲੈਂਡ ਪੂਲਿੰਗ ਦੀ ਗੱਲ ਹੋਵੇ ਚਾਹੇ ਫਿਰ ਕਿਸੇ ਦੀ ਬਸਾਂ ਦੀ ਬਾਡੀਆਂ ਦੀ ਗੱਲ ਆ ਜਾਏ ਚਾਹੇ ਅंसारी ਦੀ ਗੱਲ ਆ ਜਾਏ ਤੇ ਚਾਹੇ ਖੜਾਰੀ ਦੀ ਗੱਲ ਆ ਜਾਏ ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹਣਾ ਹੈ ਜੇ ਕੱਚਾ ਚਿੱਠਾ ਇਆਲੀ ਦਾ ਤੇਰੇ ਕੋਲੇ ਹੈ ਤੇਰੀ ਸਰਕਾਰ ਕੋਲੇ ਹੈ ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ politically ਉਹਨਾਂ ਤੋਂ ਜੋ ਚਾਹੁੰਦੇ ਐ ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਐ ਉਹਨਾਂ ਤੋਂ ਹੁਣ ਉਹ ਚਿੱਟੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਐ ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹਣਾ ਤੁਹਾਡੇ ਰਾਂਹੀ ਲੋਕਾਂ ਨੂੰ ਦੱਸਣਾ ਚਾਹਣਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ ਦੋ ਕੇਸ ਮੇਰੇ ਕੋਲੇ ਆਏ ਆ ਇੱਕ ਕੇਸ ਚ ਜਿਹਦੇ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਉਹ ਚਿੱਠਾ ਦੱਸ ਦੂੰਗਾ ਤੁਹਾਨੂੰ ਤੇ ਦੂਜੇ ਕੇਸ ਚ ਕੀ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ ਚ ਲਿਆ ਕੇ ਤੇ ਆਯਾਲੀ ਦੀ ਜ਼ਮੀਨ ਕਿਵੇਂ ਛੱਡੀ ਗਈ ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਸਾਫ ਨਾਲ ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ ਆਯਾਲੀ ਦੀ ਜ਼ਮੀਨ ਛੱਡ ਦਿੱਤੀ ਗਈ ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕੀ ਡਰਾ ਵੀ ਲੋ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਐ ਮੈਂ ਉਹ ਤੁਹਾਡੇ ਸਾਹਮਣੇ ਰੱਖਣੇ ਚਾਹਣਾ ਇੱਕ ਅਯਾਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ ਅਵੰਤਾ ਇਨਕਲੇਵ ਬੀਰਮੀ ਪਿੰਡ ਚ ਕਲੋਨੀ ਹੈ 28 ਏਕੜ ਦੇ ਵਿੱਚ ਕਲੋਨੀ ਹੈ ਤੇ ਉਸ ਪੋਲੀਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ ਹਰਕਿੰਦਰ ਸਿੰਘ ਗਰੇਵਾਲ ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ ਇਹ ਤਿੰਨੋਂ ਭਾਈ ਮਨਪ੍ਰੀਤ ਯਾਲੀ ਤੇ ਦੋਨੋਂ ਉਹਦੇ ਭਰਾ ਇਹ ਡਾਕੂਮੈਂਟਸ ਹੈ ਅਵੰਤਾ ਇਨਕਲੇਵ ਦੇ ਹੁਣ ਇਹਦੇ ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ ਜੋ ਬੁਲਾਉਣਾ ਚਾਹੁੰਦੀ ਹੈ ਚਾਹੋ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਐ ਗਲਤ ਕੰਮ ਕੀਤਾ ਕਹਿੰਦੇ ਆਪਦੇ ਆਪ ਨੂੰ ਅਕਾਲੀ ਐ ਪਰ ਡਰ ਜੇਲ੍ਹਾਂ ਤੋਂ ਲੱਗਦਾ ਹੁਣ ਇਹਦੇ ਚ ਤਕਰੀਬਨ ਜਿਵੇਂ ਮੈਂ ਜ਼ਿਕਰ ਕੀਤਾ 28 ਏਕੜ ਦੀ ਕਲੋਨੀ ਇਹ 24 2 2020 ਗਮਾੜਾ ਨੇ ਇਹਨੂੰ ਸਰਟੀਫਿਕੇਟ ਦਿੱਤਾ 70% 70% ਤਕਰੀਬਨ ਇਸ ਕਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ ਜਿਹੜਾ ਕਿ ਜੇ ਕੋਈ ਕਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ ਹੁਣ ਇਹਦੇ 'ਚ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ ਇੱਕ ਸਰਕਾਰ ਦੀ ਪਾਲਿਸੀ ਆਈ 2018 'ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਲੋਨੀਆਂ ਬਣੀਆਂ ਹੋਈਆਂ ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਲੋਨੀਆਂ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਉਹ ਕਲੋਨੀ ਉਹ ਪਾਲਿਸੀ ਵੀ ਮੇਰੇ ਕੋਲੇ ਹੈ 2018 ਤੋਂ ਪਹਿਲਾਂ ਜਿਹੜੀਆਂ ਕਲੋਨੀਆਂ ਬਣ ਗਈਆਂ ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ ਇਹਨਾਂ ਨੇ ਆਪਦੀ ਇਸ ਅਵੰਤਾ ਇਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਇਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆ ਆਪਣੀ ਕਲੋਨੀ ਹੁਣ ਇਹ ਕਹਿੰਦੇ ਹੈ ਕਿ 2015 ਚ ਬਣੀ ਹੈ ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕੀ ਜਿੱਥੇ ਆ ਜੋ ਕਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ Google Map ਤੁਹਾਨੂੰ ਦਿਖਾਉਣਾ ਹੈ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਲੋਨੀ ਹੋਵੇ ਆ Google Map ਹੈ ਜੀ ਦਸੰਬਰ 25 2017 ਆ ਹਰਾ ਏਰੀਆ ਜਿਹੜਾ ਇਹ ਇਸ ਜਗ੍ਹਾ ਤੇ ਕਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉਥੇ ਅੱਗੇ ਆਜੋ ਅਕਤੂਬਰ 2018 ਉਹੀ ਖੇਤ ਜਿੱਥੇ ਕਹਿੰਦੇ ਕਲੋਨੀ ਬਣੀ ਹੈ ਇਹ Google ਦਾ ਮੈਪ ਹੈ 2019 30 10 2019 ਇਹਦੇ ਥੋੜਾ ਕਲੀਅਰ ਮੈਪ ਆਇਆ ਆਹ ਦੇਖ ਲਓ ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ ਆਹ ਏਰੀਆ ਅਵੰਤਾ ਇਨਕਲੇਵ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ ਆ ਹੁਣ 13 ਫਰਵਰੀ 2020 ਆ ਤੁਸੀਂ ਵੇਖੋ ਜਿੱਥੇ 19 ਚ ਖੇਤ ਸੀ ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗੀਆਂ ਉੱਥੇ 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ ਆ ਏਰੀਆ ਬਣ ਗਿਆ ਆ 19 ਦਾ ਆ 20 ਦਾ ਅੱਜ ਹੁਣ ਤੁਸੀਂ ਲਾ ਲਓ ਮੈਂ 24 ਦਾ ਵੀ ਲੈ ਕੇ ਆਇਆ ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਏ ਜੋ ਕਲੋਨੀ ਆ ਆ ਕਲੋਨੀ ਆ ਉਹ ਸਾਰੀ ਜਿਹਦੇ 44 ਸਾਹਿਬ ਨੇ ਆਪਦਾ ਘਰ ਵੀ ਪਾਇਆ 2024 ਅਕਤੂਬਰ 3 ਦਾ ਇਹ ਨਕਸ਼ਾ ਹੈ Google Map ਹੈ 17 18 19 20 21 ਤਾਈ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ ਤੇ ਇਹਨਾਂ ਨੇ ਸ਼ੋਅ ਕੀਤਾ ਕਿਵੇਂ ਕੀਤਾ ਜ਼ਮੀਨਾਂ ਇਹਨਾਂ ਦੀਆਂ ਸੀਗੀਆਂ ਇਹਨਾਂ ਨੇ ਪ੍ਰਾਣੀ ਡੇਟ ਚ ਸਟੈਂਪ ਪ੍ਰਕਿਊਰ ਕੀਤੇ ਸਟੈਂਪ ਪੇਪਰ ਪ੍ਰਕਿਊਰ ਕੀਤੇ ਬੈਕ ਡੇਟਸ 'ਚ ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ 'ਚ ਵੀ ਦੇ ਵਿੱਚ ਸਟੈਂਪ ਪੇਪਰ ਲੈਂਦੇ ਆ ਬੈਕ ਡੇਟ 'ਚ ਲੈਂਦੇ ਆ 15 16 ਦੀ ਤਾਰੀਖ 'ਚ ਉਹਦੇ 'ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤਿੰਨ ਇਹ ਕੇਸ ਆਫ ਦਾ ਲਾ ਦਿੰਦੇ ਕਿ ਸਾਡੀ ਤਾਂ ਕਲੋਨੀ 2020 15 ਦੀ ਬਣੀ ਹੋਈ ਆ ਪਰ ਚੋਰ ਆਪਦੀਆਂ ਪੈੜਾ ਛੱਡ ਜਾਂਦਾ ਹੈ ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ ਗੂਗਲ ਦੇ ਮੈਪ ਆਲੀ ਸਾਹਿਬ ਕਿੱਥੋਂ ਬਦਲੋਗੇ ਤੁਸੀਂ ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਵੈਲਪਮੈਂਟ ਹੀ ਕੋਈ ਹੈ ਨਹੀਂ ਸੀ ਉਹਨਾਂ ਬੰਦਿਆਂ ਤੋਂ ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ ਇਹ 15-15 ਦੇ ਨਹੀਂ ਇਹ ਤਾਂ ਸਾਡੇ ਨਾਲ ਤਾਂ ਸਟੈਂਪ ਪੇਪਰ ਲਿਆ ਕੇ ਸਾਡੇ ਤੋਂ ਦਸਖਤ ਕਰਾ ਕੇ ਲਗੇ ਆ ਉਹ ਸਾਰਾ ਚਿੱਠਾ ਜਿਹੜਾ ਉਹ ਵਿਜੀਲੈਂਸ ਕੋਲੇ ਪਿਆ ਲੋ ਮੈਂ ਆਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ 2018 ਦੀ ਪਾਲਿਸੀ ਹੈ 2018 ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਇਨਕਲੇਵ ਦੀ ਸਿੰਗਲ ਰਜਿਸਟਰੀ ਤੁਸੀਂ ਸਾਰੇ ਇੱਥੇ ਬੈਠੇ ਹੋ ਘਰ ਲੈਣੇ ਆ ਜਾਂ ਕੋਈ ਪਲਾਟ ਲੈਣੇ ਆ ਰਜਿਸਟਰੀ ਕਰਾਉਣੇ ਆ ਕਿ ਨਹੀਂ ਕਰਾਉਂਦੇ ਰਜਿਸਟਰੀ ਤਾਂ ਕਰਾਉਣੇ ਆ ਨਾ ਆਪਣੀ ਜਗ੍ਹਾ ਦੀ ਜੇ ਕਿਸੇ ਨੇ 2015 ਚ ਥੋੜੇ ਤੋਂ ਕੋਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ ਕੋਈ ਰਜਿਸਟਰੀ ਤਾਂ ਕਰਾਈ ਹੋਊਗੀ ਇੱਕ ਸਿੰਗਲ ਰਜਿਸਟਰੀ 93 ਪਲਾਟ ਹੈ ਉਸ ਕੋਲੋਨੀ ਚ ਇੱਕ ਸਿੰਗਲ ਰਜਿਸਟਰੀ ਮੈਨੂੰ ਇਹ ਵਾਲੀ ਦਿਖਾ ਦੇ 2018 ਤੋਂ ਪਹਿਲਾਂ ਦੀ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕੋਲੋਨੀ 15 ਦੀ ਬਣੀ ਸੀ ਸਰਕਾਰ ਨੂੰ ਚੂਨਾ ਵੀ ਲਾਇਆ ਕਿਉਂਕਿ 3 ਕਰੋੜ ਰੁਪਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ ਕਿੱਥੇ 50 ਲੱਖ ਰੁਪਇਆ ਕਿਲਾ ਦੇਣਾ ਪੈਣਾ ਸੀ 15 ਕਰੋੜ ਬਣਦਾ ਸੀ ਕਿੱਥੇ 55% ਹੀ ਬਿਲਟ ਅਪ ਏਰੀਆ ਕਰ ਸਕਦੇ ਸੀ ਤੁਸੀਂ 70% ਪਾਸ ਕਰਾ ਲਿਆ 15% ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਥੋਤੇ ਆ ਆ ਸਾਰੇ ਜਿਹੜੇ ਪੇਪਰ ਹੈ ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਆ ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਦੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ ਤੇ ਫਿਰ ਹਿਆਲੀ ਸਾਹਿਬ ਕਿਉਂ ਨਹੀਂ ਬੋਲਦੇ ਜੀ ਐਪੀ ਸੈਂਟਰ ਦੇ ਲੁਧਿਆਣਾ ਪ੍ਰੋਟੈਸਟ ਦਾ ਕਿਉਂਕਿ ਸਭ ਤੋਂ ਵੱਧ ਜ਼ਮੀਨ 24000 ਏਕੜ ਤੋਂ ਵੱਧ ਜ਼ਮੀਨ ਲੁਧਿਆਣੇ 'ਚ ਅਕਵਾਇਰ ਹੋ ਰਹੀ ਹੈ ਇਹਦੀ ਆਪ ਦੀ ਵੱਟ ਨਾਲ ਵੱਟ ਜਿਹੜੀ ਹੈ ਉਹ ਅਕਵਾਇਰ ਹੋ ਰਹੀ ਹੈ ਤੇ ਫਿਰ ਬੋਲਦਾ ਕਿਉਂ ਨਹੀਂ